ਸਵਾਗਤ ਹੈ ਜੀ ਤੁਹਾਡਾ ਸਾਡੇ ਇਸ ਚੈਨਲ ਤੇ। ਲਓ ਜੀ, ਬਹੁਤ ਹੀ ਅੱਛੇ ਆਲ ਓਵਰ ਸੂਟ ਲਿਆਏ ਆ, ਐਕਸਪੋਰਟ ਦੀ ਕੁਆਲਿਟੀ ਹੈ। ਇਸ ਤਰ੍ਹਾਂ ਆਏਗਾ ਪੱਲੇ ਤੇ ਲੈਸ, ਇਹ ਆਏਗੀ ਸਾਈਡ ਤੇ ਛੜੀਆਂ ਦਾ ਡਿਜ਼ਾਈਨ। ਆਲ ਓਵਰ 3.25 ਮੀਟਰ ਕੱਪੜਾ ਹੈ ਵੱਡੇ ਪਨੇ ਦਾ, ਨਾਲ ਪਿਓਰ ਦੀ ਚੁੰਨੀ ਹੈ ਡਾਈ ਕੀਤੀ ਹੋਈ, ਫੁੱਲ ਪਿਓਰ ਦੀ ਚੁੰਨੀ, ਬਹੁਤ ਹੀ ਅੱਛੀ ਲੈਸ ਦੇ ਡਿਜ਼ਾਈਨ। ਸੂਟ ਦਾ ਪ੍ਰਾਈਸ ਹੈ ਜੀ 800 ਸੀ, ਪਰ ਸਪੈਸ਼ਲ ਆਫਰ ਤੁਹਾਨੂੰ ਦੇਣ ਲੱਗਿਆ 750 ਰੁਪਏ। ਡਿਜ਼ਾਈਨ ਦੇਖੀ ਜਾਓ, ਬਹੁਤ ਸੋਹਣੇ ਡਿਜ਼ਾਈਨ ਹੈ, ਬਹੁਤ ਸੋਹਣੇ ਲੈਸਾਂ ਦੇ ਡਿਜ਼ਾਈਨ ਔਰ ਸੂਟਾਂ ਦੇ ਡਿਜ਼ਾਈਨ ਇੱਕਦਮ ਤੋਹਫੇ। ਇਹ ਸਾਰੇ ਡਿਜ਼ਾਈਨ ਇਸੇ ਦੇ ਵਿੱਚ ਹੈ ਜੀ। ਇਹੀ ਕੱਪੜਾ ਮੈਂ ਤੁਹਾਨੂੰ ਆਲ ਓਵਰ ਦੇ ਵਿੱਚ ਵੀ ਦਿਖਾਊਂਗਾ, ਜੋ ਚੁੰਨੀ ਤੋਂ ਬਿਨਾ ਔਰ ਲੈਸਾਂ ਤੋਂ ਬਿਨਾ ਆਏਗਾ। ਇਹ ਸਿਰਫ ਤੁਹਾਨੂੰ ਦੱਸਿਆ ਕਿ ਇਹ ਡਿਜ਼ਾਈਨ ਵਿਕਣ ਲੱਗ ਪਏ ਆ ਬਹੁਤ ਸੋਹਣੇ। ਸਿਰਫ 750 ਰੁਪਏ ਚ ਡਿਸਕਾਊਂਟ ਦੇ ਨਾਲ ਰੇਟ ਹੈ। ਲਓ ਜੀ, ਹੁਣ ਦੇਖੋ ਨੈਕਸਟ ਸੂਟ, ਵਾਈਟ ਦੇ ਵਿੱਚ ਬਹੁਤ ਸੋਹਣਾ ਸੂਟ ਆਇਆ ਹੈ, ਕੀ ਬਾਤ ਹੈ ਜੀ। ਪਿਓਰ ਕਾਟਨ ਦਾ ਕੱਪੜਾ ਹੈ, ਪੱਲੇ ਤੇ ਬਹੁਤ ਸੋਹਣੀ ਲੈਸ, ਟਿਸ਼ੂ ਦਾ ਨਾਲ ਪੈਚ ਵਰਕ ਕਰਕੇ ਮੋਰ ਦਾ ਡਿਜ਼ਾਈਨ ਬਣਾ ਦਿੱਤਾ ਗਿਆ ਜੀ। 800 ਰੁਪਏ ਦਾ ਸਿਰਫ ਸੂਟ ਹੈ, ਵਰਕ ਬਹੁਤ ਸੁੰਦਰ ਹੈ, ਪਲੇਨ ਬਾਟਮ ਨਾਲ ਦੁਪੱਟਾ ਆਇਆ ਔਰਗੈਂਜ਼ਾ ਦਾ ਟੌਪ ਦਾ। ਸੂਟ ਦੀ ਗੱਲ ਕਰੀਏ ਤਾਂ ਸੂਟ ਲੱਗਦਾ ਹੈ ਕਮ ਸੇ ਕਮ 1400-1500 ਰੁਪਏ ਦਾ, ਸਪੈਸ਼ਲ ਆਫਰ ਦੇ ਵਿੱਚ 800 ਰੁਪਏ ਦਾ ਸੂਟ ਹੈ। ਕਲਰ ਦਿਖਾ ਦਿਓ ਜੀ। ਇਸ ਤਰ੍ਹਾਂ ਵਾਈਟ ਦੇ ਉੱਤੇ ਹੀ ਹੈ, ਸੇਮ ਜਿਹਾ ਹੀ ਡਿਜ਼ਾਈਨ ਸਮਝੋ ਜੀ। ਲਓ ਜੀ, ਨੈਕਸਟ ਸੂਟ ਦੇਖੋ, ਜਾਮ ਦੇ ਉੱਤੇ ਸਾਈਡ ਤੇ ਇੱਕ ਫੁੱਲ ਕਢਾਈ ਦੇ ਵਿੱਚ ਹੈ ਜੀ, ਬਹੁਤ ਸੋਹਣਾ ਆਲ ਓਵਰ ਜਾਮ ਜਾਂ ਬਾਟਮ ਮੈਚਿੰਗ ਹੈ, ਬਾਟਮ ਲੱਗੀ ਹੋਈ ਹੈ ਲੇਲਨ ਦੀ, ਬਹੁਤ ਅੱਛੀ ਬਾਟਮ ਦਾ ਕੱਪੜਾ ਲੱਗਿਆ ਹੋਇਆ। ਇਹ ਸਾਈਡ ਤੇ ਡਿਜ਼ਾਈਨਾਂ ਦਾ ਕਾਰਨਰ ਡਿਜ਼ਾਈਨ ਕਹਿੰਦੇ ਆ, ਮਸਲੀਨ ਦਾ ਆ ਗਿਆ ਜੀ ਦੁਪੱਟਾ। ਸਿਰਫ 700 ਰੁਪਏ ਦਾ ਸੂਟ ਹੈ। ਕਲਰ ਦੇਖੋ, ਟੌਪ ਦੇ ਕਲਰ ਆ ਰਹੇ ਹੈ ਜੀ, ਬਹੁਤ ਸੋਹਣੇ, ਇੱਕ ਤੋਂ ਇੱਕ ਵਧੀਆ ਡਿਜ਼ਾਈਨ। ਹਰ ਇੱਕ ਡਿਜ਼ਾਈਨ ਬਹੁਤ ਸੁੰਦਰ ਹੈ, ਪ੍ਰਾਈਸ ਬਹੁਤ ਅੱਛੇ ਆ ਰਹੇ ਹੈ, ਡਿਜ਼ਾਈਨਿੰਗ ਆ ਤੋਹਫੇ, ਕੀ ਬਾਤ ਹੈ ਜੀ। ਜਾਮ ਦੇ ਉੱਤੇ ਬਹੁਤ ਹੀ ਸੋਹਣੀਆਂ ਗਰਮੀਆਂ ਦੇ ਲਈ ਡਿਜ਼ਾਈਨਿੰਗ, ਲੈਸ ਲੱਗੀ ਹੋਈ ਬਹੁਤ ਸੋਹਣੀ। ਫਲਾਵਰ ਦੇਖੋ, ਪਲੇਨ ਆਏਗੀ ਲੇਲਨ ਵਿਕਸੌਸ ਦੀ ਸਲਵਾਰ ਦਾ ਕੱਪੜਾ, ਨਾਲ ਮਸਲੀਨ ਦੇ ਦੁਪੱਟੇ ਜੀ, ਬਹੁਤ ਸੋਹਣਾ। ਲਓ ਜੀ, ਹੁਣ ਇੱਕ ਸੂਟ ਤੁਹਾਨੂੰ ਦਿਖਾਵਾਂਗੇ ਸਪੈਸ਼ਲ, 1200 ਦਾ ਸੂਟ 750 ਰੁਪਏ ਦੇ ਵਿੱਚ, ਬਹੁਤ ਹੀ ਸੋਹਣਾ ਸੂਟ ਹੈ ਔਰ ਮੈਂ ਚੈਲੰਜ ਦੇ ਨਾਲ ਇਹ ਸੂਟ ਦਾ ਰੇਟ ਵੇਚ ਰਿਹਾ, ਤੁਹਾਨੂੰ ਕਿਤੇ ਨਹੀਂ ਮਿਲਣਾ। 750 ਰੁਪਏ ਚ ਸੂਟ। ਸੂਟ ਹੈ ਮੇਰੇ ਕੋਲ 20, ਡਿਜ਼ਾਈਨ ਹੈ ਇੱਕ, ਦੇਖੋ ਡਿਜ਼ਾਈਨ ਤੋਹਫਾ ਡਿਜ਼ਾਈਨ, ਕੱਪੜਾ ਦੇਖੋਗੇ, 1200 ਰੁਪਏ ਦਾ ਸੂਟ ਹੈ। ਬਹੁਤ ਹੀ ਟੌਪ ਦਾ ਮਸਲੀਨ ਦਾ ਦੁਪੱਟਾ, ਫੁੱਲ ਲੈਂਥ ਹੈ, ਟੈਨਸ਼ਨ ਫ੍ਰੀ ਹੋ ਜਾਇਓ। ਰੰਗ ਆਣਗੇ ਚਾਰ, ਕਲਰ ਦਿਖਾਓ ਜੀ ਚਾਰੇ। ਮਸਟਰਡ ਦੇਖੋ, ਮਹਿਰੂਨ, ਨੇਵੀ ਔਰ ਇਹ ਮੋਰ ਪੰਖ, ਚਾਰ ਕਲਰ ਹੈ। 1200 ਰੁਪਏ ਦਾ ਸੂਟ ਹੋਊਗਾ, ਕਿਤੇ ਮਰਜ਼ੀ ਪੁੱਛ ਲਿਓ। ਬਹੁਤ ਟੌਪ ਦਾ ਡਿਜ਼ਾਈਨ, ਸਿਰਫ 750 ਰੁਪਏ ਦਾ ਸੂਟ, ਸਪੈਸ਼ਲ ਡਿਸਕਾਊਂਟ ਹੈ ਜੀ। ਹੁਣ ਤੁਹਾਨੂੰ ਦਿਖਾਉਂਦਾ ਆਲ ਓਵਰ। ਲਓ ਜੀ, ਆਲ ਓਵਰ 3.25 ਮੀਟਰ ਕੱਪੜਾ, ਵੱਡੇ ਪਨੇ ਦਾ। ਡਿਜ਼ਾਈਨ ਦੁਬਾਰਾ ਤੋਂ ਆ ਗਏ ਹੈ, ਟੌਪ ਦੇ ਡਿਜ਼ਾਈਨ ਹੈ। ਸਿਰਫ 350 ਰੁਪਏ ਦਾ ਸੂਟ ਹੈ ਜੀ। ਡਿਜ਼ਾਈਨ ਦੇਖੋ, ਚੀਜ਼ਾਂ ਦੇਖੋ, ਬਹੁਤ ਵਧੀਆ ਕੱਪੜਾ, ਤੋਹਫੇ ਹੈ। ਔਰ ਪ੍ਰਾਈਸ ਅਗਰ ਤੁਸੀਂ ਦੇਖੋਗੇ, ਉਹ ਤਾਂ ਤੁਹਾਨੂੰ ਦੱਸੇ ਦਿੱਤਾ ਹੈ, 5-500 ਰੁਪਏ ਦਾ ਸੂਟ ਵਿਕਦਾ ਹੈ ਜੀ ਇਹ। ਜਿਹੜਾ ਸੂਟ ਅਸੀਂ ਤੁਹਾਨੂੰ ਦੇ ਰਹੇ ਹਾਂ 350 ਰੁਪਏ ਦੇ ਵਿੱਚ ਸੂਟ ਜੀ। ਡਿਜ਼ਾਈਨ ਹਰ ਵਾਰ ਨਵੇਂ ਆ ਰਹੇ, ਹਰ ਰੋਜ਼ ਅਲੱਗ ਡਿਜ਼ਾਈਨ, ਟੋਟਲ ਨਵੇਂ ਤੋਂ ਨਵੇਂ ਡਿਜ਼ਾਈਨ ਆਈ ਜਾ ਰਹੇ ਹੈ ਜੀ। ਇਹ ਸਾਰੇ ਹੀ ਡਿਜ਼ਾਈਨ ਇਸੇ ਦੇ ਵਿੱਚ ਹੈ ਜੀ। ਤੁਸੀਂ ਆਨਲਾਈਨ ਵੀ ਖਰੀਦ ਸਕਦੇ ਹੋ, ਅਗਰ ਘਰ ਬੈਠੇ ਖਰੀਦਣਾ, ਘਰ ਬੈਠੇ ਵੀ। ਆ ਦੇਖੋ, ਡਬਲ ਡਬਲ ਵੀ ਸੂਟ ਹੈ ਇਹਦੇ ਵਿੱਚ। ਸਿੱਟੋ ਜੀ। ਹੁਣ ਮਾੜਾ ਜਿਹਾ ਕੱਪੜੇ ਨੂੰ ਸਮਝਣਾ, ਇਹ ਹੈ ਜੀ 480, 85 ਜਾਂ 490 ਕੱਪੜਾ ਹੁੰਦਾ ਹੈ। ਪਿਓਰ ਕਾਟਨ ਹੀ ਹੈ, ਕੱਪੜੇ ਦਾ ਥੋੜਾ ਜਿਹਾ ਫਰਕ ਹੁੰਦਾ। ਇਹ ਸੂਟ ਮਿਲੂਗਾ 300 ਰੁਪਏ 'ਚ, 3-300 ਰੁਪਏ ਦੇ ਵਿੱਚ ਸੂਟ ਹੈ ਜੀ। ਆ ਦੇਖੋ, ਇਹ ਸਾਰੇ ਡਿਜ਼ਾਈਨ। ਇਹ ਸੀ ਜੀ ਛੋਟੀ ਜਿਹੀ ਵੀਡੀਓ। ਕੱਲ ਫੇਰ ਕੋਈ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ।